ਕਿ ਆਪਣੇ ਹੱਕ ਲਈ ਅਸੀਂ ਲੜਾਈ ਕਰੀਏ। ਤੇ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਪਹਿਨੀਆਂ। ਕਹਿੰਦੇ ਅਸੀਂ ਧਰਮੀ ਵੀ ਹਾਂ, ਅਸੀਂ ਧਾਰਮਿਕ ਤੌਰ ਤੇ ਵੀ ਹਾਂ, ਪਰ ਅਸੀਂ ਰਾਜਨੀਤਿਕ ਤੌਰ ਤੇ ਵੀ ਹੋ ਗਏ ਹੁਣ। ਜੇ ਸਾਡੇ ਵੱਲ ਕੋਈ ਭਾਈ ਜੋ ਸਾਡੇ ਗਲੇ ਨੂੰ ਹੱਥ ਪਾਊ, ਭਾਵ ਸਾਡੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਏਗਾ, ਅਸੀਂ ਉਹਦਾ ਡਟ ਕੇ ਟਾਕਰਾ ਕਰਾਂਗੇ। ਫਿਰ ਉਹੀ ਗੱਲ ਪੋਤੇ ਦੀ ਹੋਈ, ਭਾਵ ਦਸਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਕੀ ਰਿਸ਼ਤਾ ਹੈ? ਇੱਕ ਦਾਦਾ ਜੀ, ਇੱਕ ਪੋਤਾ ਵਾ। ਛੇਵੇਂ ਪਾਤਸ਼ਾਹ ਪੋਤੇ ਹੈ ਤੇ ਦਾਦਾ ਜੀ ਬਣ ਗਏ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਦੇ ਸੁਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੁਪੁੱਤਰ ਦਸਮ ਪਾਤਸ਼ਾਹ ਜੀ। ਤੇ ਦਸਵੇਂ ਪਿਤਾ ਨੇ ਵੀ ਹਥਿਆਰ ਚੱਕਣੇ, ਇਹ ਨਹੀਂ ਕਿ ਉਹਨਾਂ ਨੇ ਕੋਈ ਗੁਰੂ ਨਾਨਕ ਸਾਹਿਬ ਦੀ ਜੋ ਸਿੱਖਿਆ ਸੀ ਉਹਨੂੰ ਪਲਟਾ ਦਿੱਤਾ ਜਾਂ ਬਦਲ ਦਿੱਤਾ, ਬਦਲਿਆ ਕੁਛ ਨਹੀਂ, ਉਸੇ ਦੀ ਰੱਖਿਆ ਵਾਸਤੇ ਕਿ ਉਸੇ ਨੂੰ ਬਚਾਵਣ ਦੀ ਖਾਤਰ ਇਹ ਹਥਿਆਰ ਚੁੱਕਣੇ ਵੀ ਧਰਮ ਬਚੇਗਾ ਹੀ ਤਦ ਹੈ। ਹੁਣ ਸਿੱਖ ਧਰਮ ਦੇ ਪੰਨਿਆਂ ਵਿੱਚ ਦੇਖਦੇ ਹਾਂ, ਧਰਮ ਨਾਲ ਇੰਨੀ ਪ੍ਰੀਤ ਇਹਨਾਂ ਨੇ ਲੈਣਾ ਕੀ ਸੀ ਕਿ ਦਸਵੇਂ ਪਾਤਸ਼ਾਹ ਵੀ ਚਾਹੁੰਦੇ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਨੇਤਾ ਦੇਖੇ ਹਨ ਕਿ ਜਦੋਂ ਸੰਕਟ ਆਇਆ, ਭਾਵੇਂ ਸੰਤਾਲੀ ਹੋਵੇ ਭਾਵੇਂ ਚੁਰਾਸੀ ਹੋਵੇ, ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜ ਦਿੰਦੇ ਆ। ਹੁਣ ਵੀ ਭੇਜੇ ਹੋਏ ਨੇ, ਕਹਿੰਦੇ ਉੱਥੇ ਸੇਫ ਆ, ਇੱਥੇ ਮਾਰੇ ਜਾਓਗੇ। ਵਿਦੇਸ਼ਾਂ 'ਚ ਬੈਠ ਕੇ ਸਾਨੂੰ ਗਿਆਨ ਦਿੰਦੇ ਆ, ਤੁਸੀਂ ਗੁਲਾਮ ਹੋ, ਕਿ ਸਾਨੂੰ ਦੱਸਦੇ ਆ ਕਿ ਤੁਸੀਂ ਮੂਰਖ ਹੋ, ਤੁਹਾਨੂੰ ਪਤਾ ਨਹੀਂ ਤੁਸੀਂ ਗੁਲਾਮ ਹੋ। ਉਸੇ ਦੇ ਨਾਂ ਤੇ ਭਾਈ ਉੱਥੇ ਬੈਠੇ ਬੈਠੇ ਦੁਨੀਆ ਤੋਂ ਪੈਸਾ ਇਕੱਠਾ ਕਰਦੇ ਆ ਕਿ ਅਸੀਂ ਸਿੱਖਾਂ ਦੀ ਗੁਲਾਮੀ ਲਾਹੁਣੀ ਹੈ। ਸਿੱਖ ਨੂੰ ਅਸਲ 'ਚ ਕੋਈ ਗੁਲਾਮ ਕਰ ਹੀ ਨਹੀਂ ਸਕਦਾ। ਜਿਹਦਾ ਨਾਮ ਹੀ ਖਾਲਸਾ ਹੋ ਗਏ ਹੈ, ਉਹ ਤਾਂ ਮੁਕਤ ਹੈ ਚਾਰੋਂ ਤਰਫ, ਉਹਨੂੰ ਕੌਣ ਗੁਲਾਮ ਕਰ ਲਊ? ਨਾਮ ਖਾਲਸਾ, ਫਿਰ ਵੀ ਗੁਲਾਮ ਕਿਵੇਂ ਬਣੇਗਾ? ਇੱਕ ਗੱਲ ਝੂਠੀ ਹੈ, ਜਾਂ ਤਾਂ ਤੂੰ ਗੁਲਾਮ ਨਹੀਂ ਹੈ ਜਾਂ ਤੂੰ ਖਾਲਸਾ ਨਹੀਂ ਹੈ। ਖਾਲਸੇ ਕਦੇ ਕਿਸੇ ਦੇ ਗੁਲਾਮ ਨਹੀਂ ਹੁੰਦੇ। ਹੁਣ ਅੱਜ ਦੇ ਸਮੇਂ ਵਿੱਚ ਦੇਖਦੇ ਹਾਂ ਕਿ ਅਸੀਂ ਜਦੋਂ ਇਹਨਾਂ ਲੋਕਾਂ ਨੂੰ ਦੇਖਦੇ ਹਾਂ, ਇਹਨਾਂ ਨੇ ਤੇ ਭਾਈ ਆਪਣਾ ਪਰਿਵਾਰ ਬਚਾਇਆ, ਇਹਨਾਂ ਨੂੰ ਧਰਮ ਦੇ ਨਾਲ ਕੋਈ ਪ੍ਰੀਤ ਨਹੀਂ ਹੈ।
ਕਿ ਇੱਥੇ ਸਿੱਖਾਂ ਦੇ ਵਿੱਚ ਸਿੱਖੀ ਨੂੰ ਦਾਗ ਲਾ ਕੇ, ਇੱਥੇ ਅੱਗ ਲਾ ਕੇ ਆਪ ਵਿਦੇਸ਼ਾਂ 'ਚ ਦੌੜ ਗਏ, ਭੱਜ ਗਏ, ਸਿੱਖੀ ਬਦਨਾਮ ਹੋ ਗਈ। ਇਹਨਾਂ ਨੂੰ ਧਰਮ ਨਾਲ ਪ੍ਰੀਤ ਨਹੀਂ ਹੈ। ਧਰਮੀ ਤਾਂ ਖੜਦੇ ਆ, ਉਹ ਤਾਂ ਕਹਿੰਦੇ ਆ ਮੈਨੂੰ ਚਾਅ ਹੈ, ਮੈਂ ਮਰਨਾ ਹੈ। ਚਾਅ ਹੀ ਸੀ ਭਾਈ ਜਿਹੜੇ ਗੜ੍ਹੀ ਚਮਕੌਰ ਦੀ ਵਿੱਚ ਉਹ ਸਿੰਘ ਸੂਰਮੇ ਬੈਠੇ, ਪਤਾ ਸੀ ਬਈ ਅਸੀਂ ਭੁੱਖੇ ਭਾਣੇ, ਹਥਿਆਰ ਵੀ ਸਾਡੇ ਕੋਲ ਢੰਗ ਤਰੀਕੇ ਦੇ ਨਹੀਂ ਹੈ, ਅਨੀਂਦਰੇ ਹੈ, ਤੇ ਗਿਣਤੀ ਸਾਡੀ ਚਾਲੀ ਕੁ ਹੈ ਤੇ ਸਾਹਮਣੇ ਦਸ ਲੱਖ ਤੋਂ ਵੱਧ ਫੌਜ ਹੈ, ਜਿਨ੍ਹਾਂ ਦੇ ਅਸਥਾਨਾਂ ਉੱਤੇ ਭਾਈ ਭਾਵ ਉਹਨਾਂ ਦੇ ਕੈਂਪ ਲੱਗੇ ਹੁੰਦੇ ਆ ਫੌਜੀਆਂ ਦੇ, ਕਿ ਉਹਨਾਂ ਤੇ ਭਾਈ ਖਾਣੇ ਚੱਲਦੇ ਆ, ਮੀਟ ਚੱਲਦਾ ਵਾ, ਖੁੱਲ੍ਹੀਆਂ ਡੁੱਲੀਆਂ ਖੁਰਾਕਾਂ, ਤੇ ਅੰਦਰ ਭੁੱਖੇ ਭਾਣੇ ਬੈਠੇ ਆ ਭਾਈ, ਜਿਨ੍ਹਾਂ ਨੂੰ ਇੱਕ ਪਾਣੀ ਦੀ ਘੁੱਟ ਵੀ ਨਹੀਂ ਮਿਲਦੀ। ਪਰ ਇੱਕ ਜਨੂੰਨ ਹੈ ਧਰਮ ਦੇ ਪ੍ਰਤੀ। ਧਰਮ ਕਿਉਂ ਚੰਗਾ ਲੱਗਦਾ? ਕਿ ਉਹਨਾਂ ਨੂੰ ਪਤਾ ਸੀ ਕਿ ਭਾਈ ਧਰਮ ਦੇ ਨਾਲੋਂ ਵੱਧ ਕੇ ਕੁਛ ਵੀ ਨਹੀਂ ਹੈ। ਸਰੀਰ ਨਾਸਵਾਨ ਆ, ਇਹਨੇ ਖਤਮ ਹੋ ਜਾਣਾ, ਇਸ ਨੇ ਹਰ ਹਾਲਤ 'ਚ ਖਤਮ ਹੋਣਾ, ਅਮੀਰ ਆ, ਗਰੀਬ ਆ, ਤਕੜਾ, ਰੋਗੀ ਆ, ਕੋਈ ਮੈਟਰ ਨਹੀਂ, ਜਿੱਦਣ ਆ ਗਈ ਖਤਮ ਹੋਣਾ। ਇਹੀ ਇੱਕ ਸੱਚ ਹੁੰਦਾ ਉਹ ਜੋ ਧਰਮੀ ਨੂੰ ਪਤਾ ਹੈ, ਤੇ ਅਧਰਮੀ ਲੋਕ ਕਹਿੰਦੇ ਆ ਮੈਂ ਨਾ ਮਰੂੰ, ਉਹਨੂੰ ਮੌਤ ਹੀ ਨਹੀਂ ਚੇਤੇ। ਜੇ ਧਰਮੀ ਬਣਨਾ, ਸਭ ਤੋਂ ਪਹਿਲਾਂ ਹਮੇਸ਼ਾ ਆਪਣੀ ਮੌਤ ਨੂੰ ਯਾਦ ਰੱਖੋ ਕਿ ਮੌਤ ਆਉਣੀ ਹੈ ਔਰ ਮੈਂ ਜਾਣਾ ਵੀ ਹੈ। ਤੇ ਜਿਹੜੀ ਪੰਕਤੀ ਆਰੰਭ ਕੀਤੀ ਹੈ ਨਾ, ਈਹਾ ਊਹਾ ਜੋ ਕਾਮ ਤੇਰੇ, ਕਿ ਇਦਾਂ ਦੀ ਸਿਫਤ ਸ਼ਲਾਘਾ ਕਰਨੀ ਹੈ। ਐਸਾ ਕੀਰਤਨ, ਕੀਰਤਨ ਦਾ ਭਾਵ ਹੈ ਸ਼ਲਾਘਾ, ਸਿਫਤ, ਵਡਿਆਈ। ਭਾਵੇਂ ਇਸ ਤਰ੍ਹਾਂ ਬੋਲ ਕੇ ਕਰਦੇ, ਭਾਵੇਂ ਰਾਗਾਂ 'ਚ ਕਰਦੇ, ਭਾਵ ਤੇਰਾ ਸੰਬੰਧ ਉਸ ਵਾਹਿਗੁਰੂ ਨਾਲ ਹੋਣਾ ਚਾਹੀਦਾ। ਹੁਣ ਕਥਾ ਹੋ ਰਹੀ ਹੈ, ਉਸ ਵਾਹਿਗੁਰੂ ਦੀ ਹੋ ਰਹੀ ਹੈ, ਕਿਸੇ ਪੋਲੀਟੀਕਲ ਬੰਦੇ ਦੀ ਨਹੀਂ ਹੋ ਰਹੀ, ਕੋਈ ਸੰਸਾਰਕ ਗੱਲ ਨਹੀਂ ਹੋ ਰਹੀ, ਕੋਈ ਖਾਣ ਪੀਣ ਖੇਤੀਬਾੜੀ ਦੀ ਗੱਲ ਨਹੀਂ ਹੋ ਰਹੀ ਹੈ, ਕੇਵਲ ਤੋਂ ਕੇਵਲ ਧਰਮ ਦੀ ਗੱਲ ਹੋ ਰਹੀ ਹੈ। ਭਾਵ ਉਸ ਮਾਲਕ ਦੀ ਸਿਫਤ ਸ਼ਲਾਘਾ ਹੋ ਰਹੀ ਹੈ। ਉਹਦੀ ਸਿਫਤ ਖੜ ਕਰਕੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਭਾਈ ਹੁਣ ਉਹਦੀਆਂ ਜੋ ਸਿਫਤਾਂ ਵਡਿਆਈਆਂ ਕਰਦਾ ਹੈ, ਈਹਾ ਊਹਾ ਜੋ ਕਾਮ ਤੇਰੇ। ਤੇ ਅਸੀਂ ਕੇਵਲ ਤੋਂ ਕੇਵਲ ਇੰਨੇ ਸੋਚਦੇ ਹਾਂ, ਇਹ ਜਗ ਮਿੱਠਾ ਅਗਲਾ ਕੰਡਿੱਠਾ, ਕੀ ਲੈਣਾ ਧਰਮ ਤੋਂ, ਇੱਥੋਂ ਹੀ ਧਰਮ ਦੇ ਨਾਲ ਸਾਡਾ ਨਾਤਾ ਟੁੱਟ ਗਿਆ। ਪਰ ਜਿਨ੍ਹਾਂ ਨੂੰ ਪਤਾ ਸੀ ਭਾਈ, ਉਹਨਾਂ ਨੇ ਤਾਂ ਫਿਰ ਆਪਣੇ ਜਾਨਾਂ ਵੀ ਵਾਰੀਆਂ ਨੇ।
ਉਹੀ ਸੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ। ਪਤਾ ਸੀ ਬਈ ਸਾਡੇ ਕੋਲ ਤਾਂ ਉਮਰਾਂ ਵੀ ਵਡੇਰੀਆਂ ਨੇ, ਵੱਡੀ ਉਮਰ ਦੇ ਆ, ਪੰਗਾ ਕਿਹਦੇ ਨਾਲ ਲਿਆ ਵਾ? ਮੁਗਲ ਸਲਤਨਤ ਨਾਲ। ਕਿ ਮੁਗਲ ਸਲਤਨਤ ਨੂੰ ਘੇਰ ਕੇ ਖੜ ਗਏ। ਕਹਿੰਦੇ ਆ ਰਸਤੇ ਨਿਕਲਣਾ, ਜਿਵੇਂ ਹੁਣ ਟੋਲ ਪਲਾਜ਼ਾ ਆਪਣੇ ਹੁੰਦੇ ਆ ਨਾ, ਟੋਲ ਟੈਕਸ ਲੱਗਦਾ, ਕਿ ਖੜ ਗਏ ਭਾਈ। ਕਹਿੰਦੇ ਆਓ ਜਿਹਨੇ ਇੱਧਰੋਂ ਨਿਕਲਣਾ ਨਾ, ਇਹ ਦਿੱਲੀ ਵੱਲੋਂ ਲਾਹੌਰ ਵੱਲ ਨੂੰ ਜਾਣਾ ਜਿਨ੍ਹਾਂ ਨੇ, ਉਹਨਾਂ ਨੂੰ ਤਰਨ ਤਾਰਨ ਦੇ ਇਲਾਕੇ ਵਿੱਚ ਹੀ ਨਿਕਲਣਾ ਪੈਂਦਾ ਸੀ। ਉਦੋਂ ਇੱਥੇ ਇਹਨਾਂ ਨੇ ਦਿੱਲੀ ਤੋਂ ਜਦੋਂ ਤਰਨ ਤਾਰਨ ਨੂੰ ਰਸਤਾ ਜਾਂਦਾ ਨਾ, ਜੋ ਅੱਗੇ ਲਾਹੌਰ ਵੱਲ ਗੁਜ਼ਰਦਾ ਸੀ, ਅੱਗੇ ਰਸਤਿਆਂ ਦੀ ਇਹ ਇਸ ਤਰ੍ਹਾਂ ਦੀ ਸ਼ਕਲ ਨਹੀਂ ਸੀ ਜਿਵੇਂ ਅੱਜ ਦੇਖਦੇ ਹਾਂ ਕਿ ਇਹ ਤਾਂ ਭਾਈ ਚੌ ਮਾਰਗੀ ਸੜਕਾਂ ਨੇ, ਛੇ ਮਾਰਗੀ ਸੜਕਾਂ ਨੇ ਤੇ ਸਿੱਧੀਆਂ ਨੇ ਭਾਈ। ਉਦੋਂ ਤਾਂ ਭਾਈ ਟੇਢੇ ਮੇਢੇ ਮਾਰਗ ਸੀ। ਪਤਾ ਸੀ ਵੀ ਦੋ ਸਿੱਖ, ਵੱਡੀਆਂ ਉਮਰਾਂ, ਕੋਈ ਵੱਡੇ ਹਥਿਆਰ ਨਹੀਂ ਹੈ, ਹੱਥ ਵਿੱਚ ਡਾਂਗ ਸੋਟਾ ਹੀ ਫੜਿਆ ਬਸ, ਫੇਰ ਵੀ ਟੱਕਰ ਕਿਸ ਨੇ ਲਈ ਹੈ? ਮੁਗਲ ਸਲਤਨਤ ਨਾਲ, ਜਿਸ ਸਲਤਨਤ ਤੋਂ ਵੱਡੇ ਵੱਡੇ ਰਾਜੇ ਵੀ ਡਰਦੇ ਸੀ। ਕਿ ਵੱਡੇ ਰਾਜੇ ਜਿਹੜੇ ਸੀ, ਆ ਹਿੰਦੂ ਰਾਜੇ ਜਿਹੜੇ ਸੀ ਨਾ, ਇਹਨਾਂ ਨੇ ਡਰਦਿਆਂ ਨੇ ਹੀ ਤਾਂ ਦਸ਼ਮੇਸ਼ ਪਿਤਾ ਦੇ ਨਾਲ ਵੈਰ ਵਿਰੋਧ ਕੀਤਾ ਸੀ। ਕਿ ਉਹੀ ਸੀ ਭਾਈ ਇਹ ਜਿਹੜੇ ਡਰਦੇ ਮਾਰੇ ਮੁਗਲ ਸਲਤਨਤ ਦੇ ਗੁਲਾਮ ਸੀ। ਇਹ ਅੱਜ ਵੀ ਹੈ, ਅੱਜ ਵੀ ਇਹਨਾਂ ਦੇ ਫੈਸਲੇ ਆਪਣੇ ਥੋੜ੍ਹੀ ਹੁੰਦੇ ਆ। ਜਿਹੜੀ ਗੱਲ ਇਹਨਾਂ ਨੇ ਲਈ ਬੈਠੇ ਹੈ, ਇਹ ਭਾਈ ਕਰ ਕਰਾ ਕੇ ਆਪਣੇ ਦਿਮਾਗ ਨੂੰ ਸ਼ਾਰਪ ਕਰਦੇ ਆ। ਆਪਾਂ ਤਾਂ ਅੱਜ ਦੇ ਸਮੇਂ ਤੇ ਹਥਿਆਰਾਂ ਵੱਲ ਤੁਰ ਪੈਂਦੇ ਆ ਨਾ, ਇਹਨਾਂ ਤਾਂ ਹਥਿਆਰਾਂ ਦੀ ਡੈਫੀਨੇਸ਼ਨ ਨਹੀਂ ਪਤਾ ਹਥਿਆਰ ਹੁੰਦੇ ਕੀ ਹੈ, ਪਰ ਆਪਣਾ ਦਿਮਾਗ ਵਰਤੇ ਆ। ਆਪਣਾ ਦਿਮਾਗ ਵਰਤ ਕੇ ਸਿੱਖ ਨੂੰ ਬਰਬਾਦ ਕੀਤਾ। ਭਾਵੇਂ ਸੰਤਾਲੀ ਹੈ, ਭਾਵੇਂ ਚੁਰਾਸੀ ਹੈ, ਦੋਨੇ ਹੀ ਐਸੇ ਸਿੱਖੀ ਦਾ ਘਾਣ ਹੋਇਆ, ਖਤਰਨਾਕ ਘੱਲੂਘਾਰਾ ਹੋਇਆ। ਇਹਦੇ ਵਿੱਚ ਜੇ ਕਿਸੇ ਨੂੰ ਦੋਸ਼ੀ ਠਹਿਰਾਣਾ ਨਾ, ਤਾਂ ਸਿੱਖ ਖੁਦ ਆਪ ਹੀ ਹੈ। ਇਹਦੇ ਵਿੱਚ ਸਿੱਖ ਆਪ ਹੀ ਦੋਸ਼ੀ ਹੈ, ਕਿਸੇ ਨੇ ਨਹੀਂ ਕੀਤਾ ਸੀ, ਇਹ ਕਰਵਾਉਣ ਵਾਲਾ ਖੁਦ ਹੀ। ਤੇ ਉਦੋਂ ਹੀ ਜੇ ਸੰਤਾਲੀ ਵੇਲੇ ਭਾਈ ਆਪਣਾ ਹੀ ਘਰ-ਬਾਰ ਲੱਖ ਲਿਆ ਹੁੰਦਾ, ਕੋਈ ਖਾਸ ਹਦਾਇਤਾਂ ਰੱਖੀਆਂ ਹੁੰਦੀ ਹੈ, ਪਰ ਦਿਮਾਗ ਵਾਲੇ ਜੋ ਸੀ ਉਹ ਭਾਈ ਸਭ ਕੁਝ ਲੈ ਗਏ। ਤੇ ਜੇ ਉਦੋਂ ਹੀ ਸਹੀ ਦਿਮਾਗ ਵਰਤਿਆ ਹੁੰਦਾ, ਸ਼ਾਇਦ ਫਿਰ ਚੁਰਾਸੀ ਵੀ ਨਾ ਹੁੰਦੀ। ਸਾਡੀਆਂ ਗਲਤੀਆਂ ਕਿ ਦਿਮਾਗ ਉਹਨਾਂ ਨੇ ਆਪਣੇ ਤੇਜ਼ ਰੱਖੇ ਹੋਏ ਨੇ ਭਾਈ, ਕਿ ਮੌਕੇ ਤੇ ਹਥੌੜਾ ਮਾਰਨ ਵਾਲੀ ਗੱਲ ਹੁੰਦੀ ਹੈ ਕਿ ਕਦੋਂ ਕਿਹੜਾ ਵਾਰ ਕਦੋਂ ਕਰਨਾ ਵਾ।
ਆਪਾਂ ਤਾਂ ਦੇਖਦੇ ਹਾਂ ਨਾ ਹੁਣ ਕੌਣ ਆਪਣੇ ਜੋ ਸਿੱਖ ਨੌਜਵਾਨ ਜੇਲ੍ਹਾਂ 'ਚ ਬੈਠੇ ਆ ਨਾ, ਉਹ ਜਦੋਂ ਜੇਲ੍ਹ 'ਚੋਂ ਬਾਹਰ ਕਿਤੇ ਤਰੀਕ ਤੇ ਆਉਂਦੇ ਆ, ਜਿਉਂ ਨਾਅਰੇ ਲਾਉਣਗੇ ਖਾਲਿਸਤਾਨ ਦੇ ਹੋਰ ਹੋਰ, ਤੇ ਜੇ ਕਿਸੇ ਨੇ ਛੱਡਣਾ ਤਾਂ ਵੀ ਨਹੀਂ ਛੱਡਣੇ। ਉਹ ਭਾਈ ਉੱਥੋਂ ਨਿਕਲੋ, ਨਿਕਲ ਕੇ ਬਾਹਰ ਆ ਕੇ ਕੌਮ ਦੀ ਬਾਗਡੋਰ ਸੰਭਾਲੋ, ਦਿਸ਼ਾ ਨਿਰਦੇਸ਼ ਦੇਵੋ। ਤੇ ਦੂਸਰਾ ਅਸੀਂ ਵੀ, ਸਾਡੀ ਮੱਤ ਵੀ ਕੋਈ ਸਹੀ ਨਹੀਂ ਹੈ। ਗੁਰੂ ਸਾਹਿਬਾਨਾਂ ਦਾ ਮਾਰਗਦਰਸ਼ਨ ਹੈ ਜਾਂ ਅੱਜ ਦੇ ਸਮੇਂ ਅਜੋਕੇ ਵਿੱਚ ਉਹਨਾਂ ਤੋਂ ਬਾਹਰ ਨਹੀਂ ਲਿਆਉਣਾ, ਉਹ ਤੇ ਨਾ ਜ਼ੋਰ ਲਾਓ, ਜ਼ੋਰ ਇਸ ਤੇ ਲਾਓ ਜੋ ਉਹਨਾਂ ਦਾ ਮਾਰਗਦਰਸ਼ਨ ਸੀ ਉਸ ਨੂੰ ਅਸੀਂ ਨਾ ਛੱਡੀਏ। ਹੁਣ ਬਾਹਰ ਲੈ ਕੇ ਆਓ, ਜੇ ਮੰਨ ਲਓ ਤੁਸੀਂ ਬਾਹਰ ਲਿਆਂਦੇ, ਸਰੀਰਕ ਤੌਰ ਤੇ ਕਿਸੇ ਕਾਰਨ ਕਰਕੇ ਉਹਨਾਂ ਦੀ ਮ੍ਰਿਤੂ ਹੋ ਗਈ, ਮੌਤ ਹੋ ਗਈ, ਫਿਰ ਕੀ ਕਰੋਗੇ? ਫਿਰ ਕੀ ਜਮਰਾਜ ਕੋਲੋਂ ਵਾਪਸ ਲਿਆਉਂਗੇ? ਨਹੀਂ, ਜੋ ਉਹਨਾਂ ਦੀ ਸੋਚ, ਜਿਸ ਸੋਚ ਤੇ ਪਹਿਰਾ ਦਿੱਤਾ ਨਾ, ਉਸ ਸੋਚ ਨੂੰ ਅੱਗੇ ਵਧਾਓ ਵੀ ਜੋ ਕਰਮ ਉਹਨਾਂ ਨੇ ਕੀਤਾ ਵਾ ਅਸੀਂ ਵੀ ਉਸੇ ਦਿਸ਼ਾ ਚੱਲ ਸਹੀ ਚੱਲੀਏ। ਜੇ ਤਾਂ ਦਿਸ਼ਾ ਉਹਨਾਂ ਦੀ ਸਹੀ ਹੈ ਭਾਈ, ਤਾਂ ਤੁਸੀਂ ਵੀ ਸੂਰਮੇ ਚਾਹੋਗੇ। ਪਰ ਅਸੀਂ ਤਾਂ ਕੇਵਲ ਤੋਂ ਕੇਵਲ ਨਾਅਰੇ ਲਾਉਣ ਲੱਗੇ, ਉੱਠ ਕੇ ਖੜਨ ਦੇ ਅਸੀਂ ਬਾਹਰ ਲਿਆਉਣੇ ਆ, ਬਾਹਰ ਲਿਆਉਣੇ ਆ। ਜੇ ਆਹੀ ਕਹਿ ਦੋ ਭਾਈ ਅਸੀਂ ਉਹਨਾਂ ਦੇ ਮਾਰਗ ਤੇ ਚੱਲਣਾ, ਇੱਕ ਛੱਡੋ ਲੱਖਾਂ ਪੈਦਾ ਹੋਣਗੇ, ਕਿਵੇਂ ਨਹੀਂ ਹਕੂਮਤ ਭਾਈ ਡਰੇਗੀ, ਘਬਰਾਵੇਗੀ? ਤੁਸੀਂ ਤਾਂ ਇੱਕ ਦੇ ਪਿੱਛੇ ਲੱਗੇ ਹੋਏ ਆ, ਅਗਿਆਨਤਾ ਨਾ। ਤੇ ਅਗਲੇ ਤੇ ਭਾਈ ਸਭ ਕੁਛ ਆਪਣਾ ਦਿਮਾਗ ਵਰਤ ਕੇ ਸ਼ਾਮ ਦਾਮ ਦੰਡ ਭੇਦ, ਇਹ ਨੀਤੀ ਦੇ ਚਾਰ ਥੰਮ ਹੁੰਦੇ ਨੇ ਭਾਈ, ਇਹਨਾਂ ਦੇ ਦੁਆਰਾ ਹੀ ਸਾਹਮਣੇ ਵਾਲਿਆਂ ਨੂੰ ਬਸ ਕੀਤਾ ਜਾਂਦਾ, ਪੈਸਾ ਦੇ ਕੇ। ਹੁਣ ਤੇਰੇ ਸਿੱਖਾਂ ਨੂੰ ਕੋਈ ਪੈਸਾ ਦੇ ਕੇ ਕਿਤੇ ਬਸ ਨਹੀਂ ਕਰਦੇ ਭਾਈ। ਥੋੜਾ ਕੁ ਪ੍ਰਚਾਰ ਕਰਦਾ, ਦੋ ਕੁ ਗੱਲਾਂ ਤੁਸੀਂ ਕਹਿ ਦਿਓ ਸਿੱਖ ਧਰਮ ਦੇ ਵਿਰੁੱਧ, ਬਸ ਜਦੀ ਆ ਜਾਂਦੇ ਪੈਸੇ ਧੇਲੇ ਚੱਕ ਕੇ ਗੱਡੀਆਂ ਮੋਟਰਾਂ ਲਓ ਜੀ ਕਿ ਤੁਸੀਂ ਸਿੱਖਾਂ ਦੇ ਵਿਰੁੱਧ ਬੋਲਦਾ ਵਾਂ। ਆ ਜਿੰਨੇ ਵੀ ਬੈਠੇ ਆ ਪ੍ਰਚਾਰਕ ਵੱਡੇ ਵੱਡੇ, ਇਹ ਕਿਤੇ ਐਵੇਂ ਨਹੀਂ ਬਣੇ ਹੋਏ ਭਾਈ, ਇਹਨਾਂ ਦੇ ਪਿੱਛੇ ਵੀ ਬਹੁਤ ਵੱਡੀ ਰਾਜਨੀਤੀ ਹੈ ਕਿ ਕਿਵੇਂ ਇਹਨਾਂ ਨੂੰ ਖਤਮ ਕੀਤਾ ਜਾਵੇ। ਮੁਗਲਾਂ ਨੂੰ ਵੀ ਸਿੱਖਾਂ ਤੋਂ ਘਬਰਾਹਟ ਸੀ, ਪੂਰੇ ਹਿੰਦੁਸਤਾਨ ਤੇ ਕਬਜ਼ਾ ਕਰਕੇ ਅੰਤ ਵੇਲੇ ਫੇਰ ਕਿਤੇ ਅਖੀਰ ਵਿੱਚ ਪੰਜਾਬ ਵੱਲ ਆਏ ਸੀ ਤੇ ਫੇਰ ਕਿਤੇ ਪੰਜਾਬ ਤੇ ਕਬਜ਼ਾ ਹੋਇਆ ਭਾਈ। ਉਹ ਵੀ ਭਾਈ ਜਦੋਂ ਆਪਣੇ ਹੀ ਭਾਈ ਗਦਾਰ ਬਣ ਗਏ, ਜਦੋਂ ਆਪਣੇ ਹੀ ਗਦਾਰ ਬਣ ਗਏ ਨੇ ਭਾਈ, ਤੇ ਉਹਨਾਂ ਦੀ ਵਜ੍ਹਾ ਕਰਕੇ ਸਭ ਕੁਝ ਹੋਇਆ। ਮੁਗਲ ਵੀ ਆਏ ਨੇ, ਉਹਨਾਂ ਨੇ ਵੀ ਪਤਾ ਕਿੱਥੇ ਅਟੈਕ ਕੀਤਾ। ਕਹਿੰਦੇ ਇਹਨਾਂ ਨੂੰ ਜਿਹੜੀ ਪਾਵਰ ਸ਼ਕਤੀ ਆ ਨਾ, ਜਿਸ ਸਥਾਨ ਨੂੰ ਅੱਜ ਅਸੀਂ ਹਮੇਸ਼ਾ ਘਰ ਵਿੱਚ ਫੋਟੋਆਂ ਲਾ ਕੇ ਰੱਖਦੇ ਹਾਂ, ਅੰਮ੍ਰਿਤ ਵੇਲੇ ਹੁਣ ਤਾਂ ਅਸੀਂ ਟੀਵੀ ਤੇ ਗੁਰਬਾਣੀ ਸੁਣਦੇ ਹਾਂ, ਸ੍ਰੀ ਦਰਬਾਰ ਹਰਿਮੰਦਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦਰਬਾਰ ਦਾ, ਕਿ ਉਹਦੇ ਵਿੱਚ ਜਾਂਦੇ ਆ, ਮੱਥਾ ਟੇਕਦੇ ਆ, ਉੱਥੇ ਇਸ਼ਨਾਨ ਕਰਦੇ ਆ, ਫਿਰ ਨੌ ਵਾਰ ਹੋ ਜਾਂਦੇ ਆ। ਮੁਗਲਾਂ ਨੇ ਵੀ ਉਸ ਨੂੰ ਢਾਹਿਆ ਵਾ, ਉਹਨਾਂ ਨੇ ਕਬਜ਼ਾ ਕੀਤਾ, ਬੈਠੇ ਆ। ਮੱਸੇ ਰੰਗੜ ਵਰਗੇ ਵੱਡੇ, ਜਿਨ੍ਹਾਂ ਨੂੰ ਫਿਰ ਸਿੰਘਾਂ ਨੇ ਯੋਧਾ ਲਾਇਆ ਭਾਈ। ਅੰਗਰੇਜ਼ਾਂ ਨੂੰ ਵੀ ਇਹੀ ਪਤਾ ਸੀ ਕਿ ਜਿਹੜੀ ਇਹ ਸਿੱਖ ਕੌਮ ਆ ਨਾ, ਇਹਨਾਂ ਦੀ ਤਾਕਤ ਜੋ ਪਾਵਰ ਆ ਨਾ, ਉਹ ਅਸਥਾਨ ਹੈ, ਉੱਥੇ ਜਾਂਦੇ ਆ। ਉੱਥੋਂ ਕੀ ਮਿਲਦਾ ਸੀ? ਏਕਤਾ ਦਾ ਸੰਦੇਸ਼। ਇਕੱਲਾ ਨਹਾਉਣਾ ਧੋਣਾ ਨਹੀਂ ਰਹਿੰਦਾ ਸੀ, ਉੱਥੋਂ ਮਿਲਦਾ ਸੀ ਏਕਤਾ ਪ੍ਰੇਮ ਦਾ ਸੰਦੇਸ਼, ਜੋ ਅੱਜ ਅਸੀਂ ਲੈ ਕੇ ਨਹੀਂ ਆਉਂਦੇ, ਹਾਰਦੇ ਤਦੇ ਹੀ ਹੈ। ਤੇ ਅੰਗਰੇਜ਼ਾਂ ਨੇ ਵੀ ਉਹ 'ਤੇ ਕਬਜ਼ਾ ਕੀਤਾ ਦਰਬਾਰ ਸਾਹਿਬ ਤੇ, ਉਹਦੇ ਵਿੱਚ ਉਹ ਬੰਦੇ ਉਸ ਜਗ੍ਹਾ ਤੇ ਬਿਠਾ ਦਿੱਤੇ। ਅੱਜ ਵੀ ਉਵੇਂ ਹੀ ਹੈ, ਅੱਜ ਵੀ ਮੌਜੂਦਾ ਜੋ ਸੈਂਟਰ ਸਰਕਾਰ ਨੇ, ਉਹਨਾਂ ਨੇ ਤਾਂ ਆਪਦੇ ਬੰਦੇ ਬਿਠਾਏ ਹੋਏ ਨੇ। ਤੇ ਤੁਹਾਨੂੰ ਕੀ ਲੱਗਦਾ ਦਾੜ੍ਹੀ ਕੇਸ ਰੱਖ ਲਈ? ਵਾਰ-ਵਾਰ ਕਹੀਦਾ ਕਿਸੇ ਭੇਖ ਦੇ ਚੱਕਰ 'ਚ ਨਾ ਫਸਿਆ ਕਰੋ। ਦੁਸਹਿਰਾ ਲੰਘ ਗਿਆ ਨਾ, ਇਤਿਹਾਸ ਮਾੜਾ ਮੋਟਾ ਸਭ ਨੂੰ ਹੀ ਪਤਾ ਹੁੰਦਾ। ਰਾਵਣ ਨੇ ਜਦੋਂ ਮਾਤਾ ਸੀਤਾ ਨੂੰ ਚੁੱਕਿਆ ਨਾ ਜੀ, ਤੇ ਪਤਾ ਸੀ ਵੀ ਇਹਨਾਂ ਨੇ ਜ਼ਿਆਦਾ ਵਿਸ਼ਵਾਸ ਕਰਨਾ, ਤੇ ਰਾਵਣ ਨੇ ਭੇਖ ਹੀ ਸਾਧ ਵਾਲਾ ਬਣਾਇਆ ਸੀ। ਜਦੋਂ ਇੰਨੀ ਗੱਲ ਸਮਝ ਆ ਗਈ ਕਿ ਭੇਖ ਵਾਲਾ ਹਰ ਕੋਈ ਸਾਧ ਨਹੀਂ ਹੁੰਦਾ, ਕਿ ਇਹ ਠੱਗ ਵੀ ਹੋ ਸਕਦਾ ਹੈ, ਨਿਗਾਹ ਨਾਲ ਪਛਾਣੋ, ਉਹਦੀਆਂ ਚੋਪੜੀਆਂ ਚੋਪੜੀਆਂ ਗੱਲਾਂ 'ਚ ਨਹੀਂ ਆਉਣਾ, ਸੱਚ ਨੂੰ ਪਛਾਣੋ। ਤੇ ਆਪਾਂ ਤਾਂ ਮੂੰਹ ਚੱਕ ਕੇ ਤੁਰ ਪੈਂਦੇ ਆ ਭਾਈ। ਕਿ ਜਿਵੇਂ ਅਜੋਕੇ ਸਮੇਂ ਦੇ ਵਿੱਚ ਅੱਜ ਉਹ ਬੈਠੇ ਹਨ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਤੇ ਤੁਹਾਨੂੰ ਕੀ ਲੱਗਦਾ ਉੱਥੇ ਸਾਰੇ ਸਿੱਖ ਹੀ ਬੈਠੇ ਹੈ, ਪੰਥ ਦੇ ਦਰਦੀ ਬੈਠੇ ਹੈ? ਕਿ ਸੌ ਦੇ ਵਿੱਚੋਂ ਭਾਈ ਨੱਬੇ ਉੱਥੇ ਲੁਟੇਰੇ ਬੈਠੇ ਹੈ, ਕਿ ਪੈਸੇ ਦੇ ਦਮ ਦੇ ਉੱਤੇ ਸੱਚ ਨੂੰ ਦਬਾਇਆ, ਝੂਠ ਨੂੰ ਉਜਾਗਰ ਕੀਤਾ ਹੋਇਆ। ਕਿ ਜੇ ਉੱਥੇ ਕਿ ਸੱਚੇ ਸੁੱਚੇ ਆ ਜਾਣ ਭਾਈ, ਲਿਆਉਣੇ ਕੀ ਨੇ ਤੁਸੀਂ ਆਵਾਮ ਨੇ, ਸਿੱਖ ਸੰਗਤ ਨੇ। ਪਰ ਅਸੀਂ ਵੀ ਵਿਕ ਜਾਂਦੇ ਹਾਂ, ਅਸੀਂ ਵੀ ਪੈਸੇ ਦੀ ਖਾਤਰ ਕਿ ਥੋੜਾ ਲਾਲਚ ਤਾਂ ਜਦੀ ਵੋਟ ਬਦਲ ਜਾਂਦੀ ਹੈ। ਅਸੀਂ ਕਿਹੜੇ ਕਰਨੇ ਹੈ, ਦੋਸ਼ੀ ਅਸੀਂ ਹਾਂ ਸਾਰੋਂ ਤਰਫ। ਕਿ ਉਸ ਸਮੇਂ ਫਿਰ ਅੰਗਰੇਜ਼ਾਂ ਨੇ ਵੀ ਤਾਂ ਨਾ ਦਰਬਾਰ ਸਾਹਿਬ ਦੇ ਵਿੱਚ ਵੀ ਕਿਉਂ ਨਾ ਪਹਿਲਾਂ ਇਹਨਾਂ ਨੂੰ ਇੱਥੋਂ ਹੀ ਤੋੜਿਆ ਜਾਵੇ। ਆ ਜਿੰਨੇ ਡੇਰੇ ਬਣੇ ਨੇ, ਸਭ ਕੁਝ ਬਣਿਆ ਨਾ, ਇਹ ਸਾਰੀਆਂ ਰਾਜਨੀਤਿਕ ਦਾ। ਇਹ ਤੁਹਾਡਾ ਕੀ ਲੱਗਦਾ ਵੀ ਇੱਥੇ ਆ ਕੇ ਕਿਤੇ ਗੁਰੂ ਨਾਨਕ ਸਾਹਿਬ ਆ ਕੇ ਵੀ ਭੋਜਨ ਛਕ ਗਏ, ਤੋਰਾ ਫੇਰਾ ਕਰ ਗਏ ਤੇ ਧਰਤੀ ਮਹਾਨ ਹੋ ਗਈ ਹੈ? ਨਹੀਂ ਬਈ, ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਜੇ ਤੋੜਨਾ, ਖਤਮ ਕਰਨਾ, ਇਹਨਾਂ ਦੀ ਤਾਕਤ ਕਮਜ਼ੋਰ ਕਰਨੀ ਹੈ, ਇਹਨਾਂ ਨੂੰ ਧਾਰਮਿਕ ਤੌਰ ਤੇ ਵੱਖ ਕਰ ਦਿਓ।
ਇਹਨਾਂ ਨੂੰ ਧਾਰਮਿਕ ਤੌਰ ਤੇ ਵੱਖ ਕਰ ਦਿਓ ਭਾਈ। ਤੇ ਉਹੀ ਹੋ ਰਿਹਾ ਨਾ, ਆਪਾਂ ਕਹਿੰਦੇ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਹੈ, ਬਾਬਾ ਬਾਬੇ ਨੂੰ ਮਾੜਾ ਨਹੀਂ ਕਹਿਣਾ, ਆਪਾਂ ਆਖਰ ਤੁਰਦੇ ਹਾਂ। ਨਹੀਂ ਬਈ, ਪੜ੍ਹਾਈ ਕਰਨ ਵਾਸਤੇ ਤੁਸੀਂ ਕਿਤੇ ਵੀ ਜਾ ਸਕਦੇ ਹੋ, ਗੁਰਮਤਿ ਦਾ ਗਿਆਨ ਕਿਤੋਂ ਵੀ ਲੈ ਲਓ, ਪਰ ਉਸ ਸਥਾਨ ਨਾਲ ਨਹੀਂ ਜੁੜਨਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਨਾਲ ਜੁੜਨਾ। ਪਰ ਅਸੀਂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲ ਨਹੀਂ ਜੁੜੇ ਹੋਏ, ਅਸੀਂ ਜੁੜੇ ਹਾਂ ਕੇਵਲ ਤੋਂ ਕੇਵਲ ਸਰੀਰਾਂ ਨਾਲ, ਦੇਹਾਂ ਨਾਲ, ਸਥਾਨਾਂ ਨਾਲ, ਡੇਰਿਆਂ ਨਾਲ। ਇਹ ਸਾਡਾ ਸੰਬੰਧ ਹੈ। ਇਹੀ ਤਾਂ ਭਾਈ ਜੋ ਮੌਜੂਦਾ ਸਿੱਖ ਦੇ ਵਿਰੋਧੀ ਨੇ ਵੀ ਇਹ ਇਹੀ ਤਾਂ ਚਾਹੁੰਦੇ ਆ ਕਿ ਸਿੱਖ ਇਕੱਠੇ ਨਾ ਬਹਿਣ। ਜੇ ਕਿਤੇ ਇਕੱਠੇ ਹੋ ਗਏ ਇਹ ਤਾਂ ਦੁਨੀਆ ਤੇ ਰਾਜ ਕਰ ਲੈਣਗੇ। ਇਹੀ ਦਸ਼ਮੇਸ਼ ਮਹਾਰਾਜ ਸਮਝਾਉਂਦੇ ਆ, ਇਹੀ ਗੁਰੂ ਨਾਨਕ ਸਾਹਿਬ ਨੇ ਸਟਾਰਟ ਕੀਤਾ ਸੀ, ਇੱਕ ਰਹੋ, ਇੱਕ ਰਹੋਗੇ ਪਾਵਰ ਬਣੀ ਰਹੂ, ਤਾਕਤ ਬਣੀ ਰਹੂਗੀ। ਬਾਕੀ ਤੁਸੀਂ ਦੁਨੀਆ ਤੇ ਕਿ ਜੇ ਤੋਂ ਸਾਰੀ ਦੁਨੀਆ ਡਰਦੀ ਹੈ ਨਾ ਭਾਈ, ਅਮਰੀਕਾ ਰਸ਼ੀਆ ਦੇ ਬੰਬ ਮਜੈਲਾਂ ਤੋਂ, ਉਵੇਂ ਭਾਈ ਇੱਥੇ ਜੇ ਸਿੱਖ ਇੱਕ ਹੋ ਜਾਣ ਦੁਨੀਆ ਇਹਨਾਂ ਤੋਂ ਡਰੀ ਨਹੀਂ ਕਿ ਨਾ ਭਾਈ ਇਹਨਾਂ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਕੋਈ ਹਥਿਆਰ ਕੰਮ ਨਹੀਂ ਕਰਦਾ। ਪਰ ਉਹਨਾਂ ਨੇ ਮੌਕਾ ਹੀ ਇਹ ਤਾਲਿਆ ਹੋਇਆ ਕਿ ਇਹਨਾਂ ਨੂੰ ਧਾਰਮਿਕ ਤੌਰ ਤੇ ਤੋੜ ਦਿਓ। ਸ਼੍ਰੋਮਣੀ ਕਮੇਟੀ ਹੈ, ਸਾਰੀ ਕਮੇਟੀ ਦੇ ਇਹ ਅਲੱਗ ਪਾਰਟੀ, ਅਲੱਗ ਪਾਰਟੀ ਹੈ, ਅਲੱਗ-ਅਲੱਗ ਵਿਚਾਰ ਨੇ। ਇਸ ਤਰ੍ਹਾਂ ਹੀ ਭਾਈ ਸਥਾਨ ਬਣਾਏ ਹੋਏ ਆ। ਕੋਈ ਵੀ ਸੱਜਣ ਹੈ ਨਾ, ਜੇ ਤੁਸੀਂ ਅਮੀਰ ਬਣਨਾ, ਆ ਪ੍ਰਚਾਰਕ ਜਿੰਨੇ ਵੀ ਸਾਡੇ ਹਨ, ਕਿ ਜਿਹੜਾ ਬਈ ਥੋੜ੍ਹੀ ਜਿਹੀ ਸਿੱਖ ਕੌਮ ਦੇ ਵਿਰੁੱਧ ਗੱਲ ਕਰਤੀ ਨਾ, ਬਸ ਜਦੀ ਪੈਸਾ ਭਰ ਭਰ ਗੱਡੀਆਂ ਆਉਂਦਾ ਭਾਈ ਇੱਧਰ ਨੂੰ। ਫਿਰ ਤੁਹਾਨੂੰ ਲੱਗਦਾ ਕਿ ਬਾਬੇ ਦੀ ਬੜੀ ਸੰਗਤ ਆਵੇ। ਇਹੀ ਹੁੰਦਾ ਸਾਡੇ ਮਨ ਦੇ ਵਿੱਚ ਕਿ ਬਾਬਾ ਜੀ ਬੜਾ ਕਰਨੀ ਬੜਾ ਬੜੀ ਦੁਨੀਆ ਆਉਂਦੀ ਹੈ। ਅਗਲੇ ਪੈਸੇ ਦੇ ਦੇ ਕੇ ਗੱਡੀਆਂ ਭਰ ਭਰ ਭੇਜਦੇ ਆ, ਜਾਓ ਇਹਨੂੰ ਬਾਬੇ ਨੂੰ ਮਹਾਨ ਕਰੋ। ਕਿ ਬੜੇ ਡੇਰੇ ਨੇ ਭਾਈ ਇੱਥੇ ਆਲੇ ਦੁਆਲੇ ਆਪਣੇ ਹੋਰ ਵੀ, ਕਿ ਇਹਨਾਂ ਡੇਰਿਆਂ ਨੂੰ ਜੇ ਬਣਾਉਣ ਪਿੱਛੇ ਸਭ ਤੋਂ ਵੱਡਾ ਹੱਥ ਹੈ ਨਾ ਤੇ ਸਿੱਖ ਕੌਮ ਦੇ ਵਿਰੋਧੀਆਂ ਦਾ, ਕਿ ਜਿਨ੍ਹਾਂ ਨੇ ਇਹਨਾਂ ਨੂੰ ਉਤਸ਼ਾਹ ਦਿੱਤਾ ਹੋਇਆ। ਬਿਆਸ ਵਾਲੇ ਹੋਏ, ਨੂਰ ਮਹਿਲੀ ਹੋਏ, ਹੋਰ ਹੋਏ, ਇਹ ਸਾਰੇ ਭਾਈ ਸਿੱਖ ਦੇ ਵਿਰੋਧੀ ਸੀ। ਤੇ ਦੇਖੋ ਉਹਨਾਂ ਨੂੰ ਕਿਵੇਂ ਪੈਸਾ ਦੇ ਦੇ ਕੇ ਮਹਾਨ ਬਣਾ ਦਿੱਤਾ ਕਿ ਸਾਨੂੰ ਲੱਗਦਾ ਕਿ ਵਾਹ ਬਈ ਬਾਬਾ ਜੀ ਬੜਾ ਕਰਨੀ ਵਾਲਾ, ਬੜੀ ਸੰਗਤ ਆਉਂਦੀ ਹੈ। ਉਹ ਸੱਚਿਆਂ ਦੇ ਕੋਲ ਤਾਂ ਆਉਂਦੇ ਟਾਵੇਂ ਟਾਵੇਂ ਹੁੰਦੇ ਆ। ਕਿ ਸੱਚਾ ਹੋਵੇ ਨਾ, ਸੱਚ ਦਾ ਗੱਲ ਹੁੰਦੀ, ਉੱਥੇ ਤਾਂ ਆਉਂਦੇ ਟਾਵੇਂ ਟਾਵੇਂ ਆ, ਹੈਨ ਵਿਰਲੇ ਨਹੀਂ ਘਣੇ ਫੈਲ ਪਕੜ ਸੰਸਾਰ। ਹੁਣ ਜਿਨ੍ਹਾਂ ਨੂੰ ਪਤਾ ਸੀ ਕਿ ਭਾਈ ਧਰਮ ਤੋਂ ਉੱਪਰ ਕੁਛ ਵੀ ਨਹੀਂ ਹੈ, ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਨੇ, ਹੱਸ ਹੱਸ ਵਾਰੀਆਂ। ਸਰੀਰ ਤਾਂ ਮਿੱਟੀ ਕਰਕੇ ਜਾਣਿਆ ਉਹਨਾਂ ਨੇ, ਤੇ ਮਿੱਟੀ ਹੈ ਭਾਈ, ਆਪਾਂ ਮਿੱਟੀ ਹੁੰਦੇ ਹੋਏ ਵੀ ਨਹੀਂ।